4:30 ਵਜੇ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਰਾਤ ਦਾ ਬਲੌਗ ਆਪਾਂ ਕਰਤਾ ਸਟਾਰਟ। ਵੀਰੇ, ਗੱਡੀ ਸਹੀ ਚਲਾ, ਮੈਨੂੰ ਡਰ ਲੱਗਦਾ।
ਗੱਡੀ ਡਰ ਨਹੀਂ ਲੱਗਦਾ।
ਤੇ ਬਲੌਗ ਆਪਾਂ ਸਟਾਰਟ ਕਰਤਾ ਤੇ ਅੱਜ ਆਪਾਂ ਸਾਰੀ ਰਾਤ
ਗੱਡੀ ਆਹ ਵਾਲੀ ਚਲਾਵਾਂ, ਆਹ ਵਾਲੀ ਚਲਾਵਾਂ ਗੱਡੀ।
ਇਹ ਉਡਾ ਦੇ ਗੱਡੀ। ਸਾਰੀ ਰਾਤ ਦੇ ਵਿੱਚ ਆਪਾਂ ਕੀ ਕਰਦੇ, ਗਾਡਰ ਦੇ ਇੱਕੋ ਹੀ ਆ ਕੱਢ ਕੇ, ਉਸ ਤੋਂ ਬਾਅਦ ਆਪਾਂ ਰੂਮ ਦੇ ਵਿੱਚ ਆ ਜਾਣਾ ਹੈ। ਤੇ ਬਾਕੀ ਆਪਾਂ ਪ੍ਰੋਗਰਾਮ ਸਵੇਰ ਦਾ ਫੇਰ ਸਵੇਰੇ ਉਲੀਕਾਂਗੇ, ਕਿੱਥੇ ਕਿੱਥੇ ਜਾਂਦੇ ਆ, ਥੋੜਾ ਘੁੰਮ ਘੁਮਾ ਕੇ ਆਵਾਂਗੇ। ਜਾਵਾਂਗੇ? ਪੱਕਾ ਘੁਮਾ ਕੇ ਲਿਆਓਗੇ?
ਮੀਂਹ ਚੈੱਕ ਕਰੋ ਪਹਿਲਾਂ।
ਮੀਂਹ ਚੈੱਕ ਕਰੋ, ਮੀਂਹ ਨੇ ਤੇ ਨੇਰੀ ਲਿਆਂਦੀ ਪਈ, ਬਹੁਤ ਮੀਂਹ ਹੈ।
ਰਾਤ ਦਾ 4:30 ਵਜੇ।
ਕਿਉਂ ਪਿਛਲੇ ਬਲੌਗ 'ਚ ਹੀ ਵੇਖਿਆ ਹੋਣਾ ਤੁਸੀਂ, ਉਦੋਂ ਦਾ ਚੱਲਣ ਡਿਆ ਮੀਂਹ। ਤੇ ਗਾਂਹ ਫੇਰ ਬਲੌਗ ਆਪਾਂ ਸਟਾਰਟ ਕਰਤਾ, ਇਹਦੇ ਵਿੱਚ ਵੀ ਤੁਸੀਂ ਮੀਂਹ ਮੀਂਹ ਦੇਖਣਾ, ਬਸ ਮੀਂਹ ਮੀਂਹ ਦੇਖੀ ਜਾਓ, ਪਾਣੀ ਪਾਣੀ ਦੇਖੀ ਜਾਓ, ਬਸ ਪਾਣੀ ਪਾਣੀ।
ਸਮੁੰਦਰ 'ਚ ਘੁੰਮ ਕੇ ਆਉਣਾ।
ਤੇ ਕੱਲ ਨੂੰ ਫਿਰ ਸਮੁੰਦਰ ਥੋੜਾ ਘੁੰਮ ਕੇ ਆਵਾਂਗੇ, ਜੇ ਤੇ ਸਿੰਘ ਸਾਹਿਬ ਸਾਨੂੰ ਘੁਮਾ ਕੇ ਲੈ ਆਉਣਗੇ ਤੇ ਘੁੰਮ ਆਵਾਂਗੇ।
ਟੈਂਕੀ ਫੁੱਲ ਹੈ, ਕੋਈ ਦਿੱਕਤ ਨਹੀਂ।
ਹੈਂ?
ਟੈਂਕੀ ਫੁੱਲ ਹੈ, ਕੋਈ ਦਿੱਕਤ।
ਸਰਵਿਸ ਤੇ ਵੀ ਲਾਉਣੀ ਆ।
ਟੈਂਕੀ ਫੁੱਲ ਹੈ, ਕੋਈ
ਹਾਂ, ਟੈਂਕੀ ਫੁੱਲ ਹੈ, ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਸਾਨੂੰ ਘੁੰਮਣ ਘੁਮਾਣ ਲੈ ਜਾ ਕਿਤੇ, ਕਿੱਦਾਂ ਸੀ ਉਹ ਗਾਣਾ?
ਘੁੰਮਣ ਘੁਮਾਉਣ ਨੂੰ ਥਾਰ ਰੱਖੀ ਹੈ।
ਅਸੀਂ ਕੈਂਪਰ ਰੱਖੀ ਹੈ।
ਬੁਲਟ ਰੱਖਿਆ ਪਟਾਕੇ ਪਾਉਣ ਨੂੰ।
ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਗੱਲ ਉਹ ਪਈ ਆ, ਮੀਂਹ ਬਹੁਤ ਹੋਇਆ ਤੇ ਬਾਕੀ ਤਾਂ ਅੱਜ ਬੰਦੇ ਵੀ ਸਾਡੇ ਤੋਂ ਅੱਕ ਗਏ, ਕਹਿੰਦੇ ਆਪਾਂ ਨੂੰ ਕੰਪਨੀ ਨੇ ਕੁਛ ਨਹੀਂ ਦੇਣਾ, ਕੰਮ ਹੌਲੀ ਹੌਲੀ ਕਰੋ। ਰਾਤੀ ਬਹੁਤ ਹਨੇਰੀ ਲਿਆਂਦੀ ਇਹਨਾਂ ਨੇ। ਤੇ ਬਾਕੀ ਦਾ ਪ੍ਰੋਗਰਾਮ ਆ ਤਾਂ ਉੱਥੇ ਜਾ ਕੇ ਉਲੀਕਦੇ ਆ। ਜੁੜੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ ਤੇ ਮਿਲਦੇ ਆ ਆਪਾਂ ਤੁਹਾਨੂੰ ਅੱਗੇ, ਆ ਜਾਓ। ਲੋ ਵੀ ਮਿੱਤਰੋ, ਸਾਡੇ ਕੰਟੇਨਰ 'ਚ ਚੱਲ ਗਈ ਹੈ ਬੱਤੀ ਤੇ ਸਾਡੇ ਭਾਈ ਸਾਹਿਬ ਖਾਂਦੇ ਨੇ ਰੋਟੀ। ਰੋਟੀ ਕੰਨ ਨੂੰ ਤੇ ਨਹੀਂ ਜਾਂਦੀ ਕਿਤੇ? ਬਾਹਰ ਨੂੰ ਕੀ ਦੇਖਦੇ?
ਮੀਂਹ ਚੈੱਕ ਕਰਦਾ ਪਿਆ, ਮੀਂਹ ਕਿੰਨਾ ਕੁ ਪੈ ਰਿਹਾ।
ਓਕੇ, ਆ ਖਾਓ ਕੈਪਸੂਲ।
ਚਮਚਾ ਲੱਭਣਾ ਪੈਣਾ।
ਚਮਚਾ ਹੋਵੇ, ਉਹ ਉੱਤੇ ਹੀ ਹੈ। ਤੇ ਇੱਧਰ ਸਾਡੇ ਸੋਹਣਾ ਸਿੰਘ, ਕੀ ਕਹਿਣਾ ਚਾਹੁੰਦੇ ਤੁਸੀਂ ਕੁਛ ਸਾਡੇ ਸਰੋਤਿਆਂ ਨੂੰ?
ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਚਾਹੁੰਦਾ।
ਓ ਵੈਰੀ ਗੁੱਡ। ਹਾਂ, ਪਾਣੀ ਚ ਆ ਗਏ ਥੋੜਾ ਜਿਹਾ। ਇਹ ਸਾਡੇ ਹਰਮਨਪ੍ਰੀਤ ਭਾਜੀ, ਇਹ ਬਿਜੀ ਹੈ। ਇਹ ਕਿਆ ਦੇਖ ਰਹੇ? ਆਜ਼ਾਦੀ ਦੇ ਰਹੇ। ਇਹ ਢਿੱਲੋਂ ਸਾਹਿਬ, ਇਹ ਗੱਲ ਕਰਦੇ ਸਰਕਾਰੀ ਪ੍ਰਾਈਵੇਟ। ਇਹ ਹੈਗਾ ਵਾ ਪਾਰਸ। ਹਸਮੁਖ। ਹਾਂਜੀ।
ਸਾਰਿਆਂ ਨੂੰ ਦੁੱਖ।
ਚਮਚਾ ਧੋਣਾ ਹੈ? ਇੱਥੇ ਬਾਹਰ ਕੱਢੋ, ਮੀਂਹ ਦਾ ਪਾਣੀ ਆਉਂਦਾ ਨਾ, ਧੋ ਲਓ।
ਤੁਮ ਕੇ ਡਿੱਗਦੇ ਹੋਣੇ ਕਿਤੇ। ਕਿਆ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ, ਮੀਂਹ ਬਹੁਤ ਪੈਣ ਡਿਆ, ਸਾਨੂੰ ਕਿਸ਼ਤੀਆਂ ਲੈ ਕੇ ਦਿੱਤੀਆਂ ਜਾਣ।
ਨਾਈਟੀ ਪੀਤੀ ਅੱਜ?
ਨਾ।
ਨਾ।
ਅਸੀਂ ਇਹ ਵੀ ਕਹਿਣਾ ਚਾਹੁੰਦੇ, ਮੀਂਹ ਬੜਾ ਪੈਂਦਾ, ਕਿਸ਼ਤੀਆਂ ਲੈ ਕੇ ਦਿੱਤੀਆਂ ਜਾਣ ਇੱਥੇ।
ਏਸੀ ਬੰਦ ਹੋ ਗਿਆ।
ਇਹ ਤੇਜ਼ ਹੋ ਗਿਆ।
ਹਾਂਜੀ।
ਪਾਣੀ ਨਹੀਂ ਹੈਗਾ ਯਾਰ।
ਪਾਣੀ ਨਹੀਂ ਹੈਗਾ।
ਸਮੱਸਿਆ।
ਸਮੱਸਿਆ।
ਮੀਂਹ ਦਾ ਪਾਣੀ ਭਰ ਲਿਆ ਬੋਤਲਾਂ 'ਚ।
ਚਲੋ ਯਾਰ, ਪਾਣੀ ਲੈ ਆਈਏ। ਲੋ ਵੀ ਮਿੱਤਰੋ, ਜਿਹੜੀ ਗੱਲ ਦਾ ਡਰ ਸੀ ਉਹੀ ਗੱਲ ਹੋ ਗਈ। ਘੜੀ ਦਿਖਾਓ ਆਪਣੀ, ਟਾਈਮ ਦਿਖਾਓ। 12:53 ਮਿੰਟ ਹੋ ਗਏ ਆ ਤੇ ਸਾਨੂੰ ਉੱਥੋਂ ਭਾਜੀ ਨੇ ਕਹਿ ਕੇ ਤੋਰਿਆ ਵੀ ਤੁਸੀਂ 2 ਵਜੇ ਆਉਣਾ, ਤੇ ਨਹੀਂ ਅਸੀਂ ਕਿਹਾ ਨਹੀਂ, ਅਸੀਂ 12 ਵਜੇ ਆ ਜਾਣਾ। ਤੇ ਗੱਲ ਸਾਡੇ ਨਾਲ ਮਾੜੀ ਹੋਈ ਕਿ ਮੀਂਹ ਬਹੁਤ ਜ਼ਿਆਦਾ ਪੈਂਦਾ ਰਿਹਾ, ਉਹਦਾ ਕਰਕੇ ਅਸੀਂ ਲੇਟ ਹੋ ਗਏ।
ਗਾਡਰ ਵੀ ਕੈਂਸਲ ਕਰ ਦੇਣਾ ਸੀਗਾ ਪਰ ਸਾਡੀ ਸਥਿਤੀ ਸੀਗੀ।
ਗਾਡਰ ਕੈਂਸਲ ਕਰ ਦੇਣਾ ਸੀ, ਪਰ ਮੀਂਹ ਹਟ ਗਿਆ, ਪਰ ਉਹਦਾ ਕਰਕੇ ਫਿਰ ਅਸੀਂ ਸੋਚਿਆ ਚੱਲ ਕੈਮਰਾ ਸਾਫ਼ ਕਰ ਲਈਏ। ਫਿਰ ਅਸੀਂ ਸੋਚਿਆ ਚੱਲ ਕਢਾ ਹੀ ਦਿੰਨੇ ਆ ਯਾਰ।
ਨਹੀਂ ਤਾਂ ਇਹ ਪੱਕਾ ਵਿਚਾਰ ਬਣਾਇਆ ਕੈਂਸਲ ਕਰਨਾ ਹੀ ਕਰਨਾ।
ਤੇ ਪੱਕਾ ਵਿਚਾਰ ਬਣਾਇਆ ਵੀ ਕੈਂਸਲ ਕਰ ਦੇਣਾ, ਕਿਉਂਕਿ
ਕਰਨਾ ਹੀ ਕਰਨਾ।
ਮੀਂਹ ਦੇ ਹਾਲਾਤ ਹੀ ਜਿਹੜੇ ਉਹ ਥੋੜੇ ਵਿਗੜੇ। ਹੁਣ ਰੱਬ ਨੇ ਥੋੜੀ ਰਾਹਤ ਦੇਤੀ ਵੀ ਤੁਸੀਂ 1 ਘੰਟੇ ਦੇ ਵਿੱਚ ਸ਼ਿਫਟ ਕਰ ਲਓ। 2 ਵਜੇ ਤੱਕ ਆਪਾਂ ਫ੍ਰੀ ਹੋ ਜਾਣਾ ਸਕਦੇ ਆ, ਜਾਣਾ ਨਹੀਂ ਕਹਿ ਸਕਦੇ ਕਿਉਂਕਿ ਪਤਾ ਨਹੀਂ ਕਿਹੜੀ ਘੜੀ ਤੇ ਕੀ ਹੋ ਜੇ।
ਸਕਦੇ ਆ, ਸਕਦੇ ਆ।
ਤੇ ਬੰਦੇ ਸਾਡੇ ਥੋੜੇ ਸੁਸਤ ਆ, ਇਹ ਵੀ ਸੁਸਤ ਹੈ, ਇਹ ਵੀ ਸੁਸਤ ਹੈ, ਇਹ ਵੀ ਸੁਸਤ ਹੈ, ਇਹ ਤਾਂ ਸੁਸਤੀ ਦਾ ਮਾਰਿਆ ਹੀ ਹੈ ਨਾ ਪੂਰਾ। ਤੁਸੀਂ ਨੀਂਦ ਆ ਰਹੀ?
ਨਾ।
ਕੱਲ ਆਪਾਂ ਕਿੱਥੇ ਜਾਣਾ?
ਉਹ ਸਮੁੰਦਰ ਘੁੰਮਣ।
ਸਮੁੰਦਰ ਘੁੰਮਣ ਜਾਣਾ ਕਹਿੰਦੇ ਮੁੰਡਿਆਂ ਨੇ। ਟਾੜਾ। ਇਹਨਾਂ ਪਾਈਆਂ ਨਾ ਫੋਟੋਆਂ, ਆਪਾਂ ਇਹਨਾਂ ਤੋਂ ਚੜ ਚੜ ਕੇ ਪਾਉਣੀਆਂ।
ਅਸੀਂ ਵੀ ਜਾਣਾ ਕੱਲ।
ਨਾ ਵੀਰ, ਤੁਸੀਂ ਕਰੋਗੇ ਕੰਮ,
ਨਹੀਂ ਨਹੀਂ ਜਾਣਾ ਯਾਰ।
ਅਸੀਂ ਉਸ ਦਿਨ ਜਾਣਾ।
ਤੁਸੀਂ ਕਰੋਗੇ ਕੰਮ ਤੇ ਅਸੀਂ ਜਾਵਾਂਗੇ। ਆ ਸੁੱਟ ਦੋ ਲਫਾਫੇ, ਸੁੱਟ ਦੋ।
ਨਹੀਂ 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 ਯਾਰ, ਖੁਰਾਕ ਵਾਲੇ ਲਿਫਾਫੇ ਆ, ਇਹ 'ਚ ਖੁਰਾਕ ਰੱਖ।
ਆ ਬਹੁਤ ਹੈ ਹੀ ਲਫਾਫੇ ਆਪਣੇ ਪਾਸ, ਬਹੁਤ ਬਹੁਤ ਹੈ ਹੀ ਲਫਾਫੇ ਆਪਣੇ ਪਾਸ।
ਉਹ ਨਹੀਂ ਯਾਰ, ਇਹ ਗਲਤ ਕੀਤਾ ਹੀ। ਤੇਜ਼ ਹੋ ਗਿਆ ਸਾਲਾ, ਤੇਜ਼ ਹੋ ਗਿਆ।
ਮੀਂਹ ਆ ਸ਼ੀਸ਼ਾ ਕਾਹਤੋਂ ਚੜਾਇਆ ਮੈਂ ਬਾਹਰ ਕੱਢੇ। ਲੋ ਬਈ, ਗਾਡਰ ਆਪਣਾ ਉਹ ਆਉਂਦਾ ਪਿਆ, ਹੱਥ ਪਰਾਂ ਕਰ ਲਾ, ਲੁੰਜਾ ਜਿਹਾ ਤੋੜ ਦੂੰਗਾ ਜੀ। ਇਧਰ ਟਾਵਰ ਹੈਗਾ, ਇਧਰ ਖੁੰਡ ਹੈਗਾ। ਕੀ ਕਰੀਏ ਹੁਣ?
ਉਹ ਬਣਾਈਏ ਵੀਡੀਓ ਉੱਤੇ ਆਪਾਂ ਜਿਹੜਾ ਬਣਾਇਆ ਸਾਰਾ, ਜਿਹੜਾ ਕੱਲ ਗਾਣਾ ਜਿਹਾ ਬਣਾਇਆ,
ਕਿਹੜੀ ਤੇ? ਹਾਂ, ਉੱਤੇ ਬਣਾ ਲੈਨੇ ਆ। ਕਿਹੜਾ ਇਹ ਬੁਲਾਓ।
ਜਿਹੜਾ
ਲੋ ਵੀ ਮਿੱਤਰੋ, ਜਾਂਦਾ ਐਕਸਲ ਪਿੱਛੇ ਉਹ ਆਉਂਦਾ, ਪਿੱਛੇ ਪਿੱਛੇ ਫੌਜ ਵੀ ਆਉਂਦੀ।
ਹਾਏ ਰਘੂ ਖਾਨ, ਰਘੂ ਖਾਨ, ਰਘੂ ਖਾਨ। ਉਹ ਗੱਡੀਆਂ ਆਈਆਂ, ਗੱਡੀਆਂ ਆਈਆਂ, ਪਿਛਲੀਆਂ ਗੱਡੀਆਂ, ਗੱਡੀਆਂ ਆਈਆਂ। ਬਾਹਰ ਦਾ ਕੂਲ ਕੂਲ ਏਰੀਆ। ਉਹ ਹੈਂ, ਟਰੱਕ ਆਉਂਦੇ, ਟਰੱਕ ਔਰ ਟਰੱਕ। ਮੇਰਾ ਹੱਥ ਕਿੱਡਾ ਸੋਹਣਾ ਆਉਂਦਾ ਤੈਨੂੰ। ਮਿੱਤਰੋ, ਗਾਡਰ ਕਹਿੰਦੇ ਪਹੁੰਚ ਗਿਆ ਵਾ ਕਰੇਨਾ ਕੋਲ ਤੇ ਮੀਂਹ ਵੀ ਬਹੁਤ ਤੇਜ਼ ਆ ਗਿਆ ਤੇ ਗਾਡਰ ਨੂੰ ਮੀਂਹ ਚ ਲਾਉਣਾ ਪੈਣਾ। ਢਿੱਲੋਂ ਸਾਹਿਬ ਦੱਸਣਗੇ ਇਹਦਾ ਕੀ। ਢਿੱਲੋਂ ਸਾਹਿਬ,
ਢਿੱਲੋਂ ਸਾਹਿਬ ਦਾ ਕੋਟੀ ਨਹੀਂ ਅੱਜ।
ਲਾਉਣਾ ਹੀ ਪੈਣਾ ਰੇਨਕੋਟ ਹੈ ਨਹੀਂ।
ਢਿੱਲੋਂ ਸਾਹਿਬ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ।
ਕਿੱਥੇ ਪਾਇਆ ਜੀ? ਕਾਲੀ ਸ਼ਰਟ ਪਾਈ ਮੈਂ।
ਹੱਥ ਕਿੱਥੇ ਪਾਇਆ? ਅੱਜ ਧੋਣ ਦਿੱਤਾ ਸੀਗਾ।
ਮੀਂਹ ਵੀ ਤੇਜ਼ ਹੋ ਗਿਆ।
ਅੱਜ ਧੋਣਾ ਦਿੱਤਾ ਸੀ।
ਧੋਣੇ ਦਿੱਤਾ ਕੀ, ਪਾੜ ਗਿਆ ਤੇ ਕੋਟ ਪਾੜ ਗਿਆ।
ਓਏ ਵਾਕਈ ਬਹੁਤ ਨੇਰ ਕੱਢਦਾ ਪਿਆ ਔਰ ਰਘੂਬਰ ਤੋਂ ਪਾਣੀ ਚੋਂਦਾ ਪਿਆ।
ਗਲੇ ਦੇ ਕੋਟ ਗਲੇ ਤੇ ਕੋਟ ਲੈ ਕੇ ਆਏ ਤੁਸੀਂ ਤੇ 50 50 ਦੇ।
ਗਲੇ। ਓ ਵੈਰੀ ਗੁੱਡ। 50
ਉਹ ਤੁਸੀਂ ਇਹਦੇ ਨਾਲ ਤੇ ਤੀਹਾਂ ਤੀਹਾਂ ਵਾਲੇ ਲਿਆਉਂਦੇ ਤੇ ਪੰਜ ਪੰਜ ਦੇਣੇ ਸੀ ਇੱਕ ਜਣੇ ਨੂੰ ਲਿਫਾਫੇ ਜੇ।
10 ਰੁਪਏ ਦਾ ਲਿਫਾਫਾ ਹੀ ਲੈ ਆਉਂਦੇ, ਉਹ ਸਹੀ।
ਉਹ ਚ ਨਾ ਪਾਣੀ ਜਾਂਦਾ ਨਾ ਕੋਟ।
ਬੰਦੇ ਲੱਗਦੇ ਕਿ ਬੰਨੇ ਵੇਲੇ।
ਮੈਂ ਕਿਹਾ ਸੀ ਤੁਹਾਨੂੰ ਇਹ ਲੈ ਦਿਓ।
ਹਾਂ,
ਉਹ ਵਧੀਆ
ਜੇ ਉਹ ਲੈ ਆਉਂਦੇ ਫਿਰ ਇਹਨੇ ਕਹਿਣਾ ਯਾ ਕੀ ਲੈ ਗਿਆ ਯਾ ਤੇ ਮਿੰਟ ਚ।
ਹਾਂ ਯਾਰ,
ਉਹ ਤੇ ਬਟਨਾਂ ਦੇ ਪਾਣੀ ਦਾ ਉਹਨਾਂ ਦੇ ਰੇਨਕੋਟ ਹੁੰਦਾ, ਕੋਈ ਥੋੜੀ ਬਹੁਤੀ ਬਾਰਿਸ਼ ਹੋਈ ਤੇ ਤੇਜ਼ ਬਾਰਿਸ਼ ਹੋਈ।
ਹਾਂ, ਵੈਰੀ ਗੁੱਡ। आगे जान तो वहां लगाओ गाड़ी, जल्दी हार्न मारो, गाड़ी रोकी जाए, जल्दी जल्दी। ਮਿੱਤਰੋ, ਗਾਡਰ ਗੁੱਡਰ ਲਾ ਕੇ ਆ ਗਏ ਆਪਾਂ ਤੇ ਹੁਣ ਚੱਲੇ ਆ ਰੂਮ ਚ।
ਯਾਰ 2 ਮਿੰਟ ਖੜੇ ਹੋ ਜਾਈਏ ਇੱਥੇ ਹੀ।
ਹਾਂ, ਯੈਸ, ਉਹ ਉੱਥੇ ਖੜੇ ਆ ਸਾਹਮਣੇ ਗੇਟ ਦੇ।
ਹੈਂ, ਐਕਸਲ ਕਢਾ ਦਈਏ। ਉੱਥੇ ਕੀ ਇੱਥੇ ਖੜੇ ਹੁੰਦੇ ਆ ਫਿਰ?
ਇੱਥੇ ਰਹੋ, ਇੱਥੇ ਕਰ ਲਓ ਸਾਈਡ ਤੇ, ਸਾਈਡ ਤੇ ਤੇ ਕਰੋਗੇ, ਰੋਡ ਦੇ ਵਿੱਚ ਤਾਂ ਰੱਖੋਗੇ। ਮਾਰਸ਼ਲ ਤੇ ਚਾਹੀਦੇ ਚਾਹੀਦੇ ਆ, ਲਾਈਟਾਂ ਤੋਂ ਬਗੈਰ ਕਿੰਨੇ ਰੱਖਣਾ। ਮੀਂਹ ਬੜਾ ਪੈਣ ਦਿਆ ਤੇ ਕੰਮ ਖਰਾਬ ਹੋ ਗਿਆ, ਇੱਧਰ ਵੀ ਗਿੱਲਾ ਹੋਇਆ ਪੂਰਾ। ਉਹ ਬਾਕੀ ਦਾ ਮਾਹੌਲ ਚੱਲ ਖੁੰਡ ਦੱਸੋ, ਦੱਸ ਖੁੰਡ।
ਮਾਹੌਲ ਚਲਾ ਸੈੱਟ ਆ ਵੀ।
ਹਾਂ, ਸੈੱਟ।
ਠੰਡ ਲੱਗਣ ਦੀ ਆ, ਇਕੱਠਾ ਆ।
ਮਾਹੌਲ ਚੱਲ ਸੈੱਟ ਆ, ਠੰਡ ਲੱਗਣ ਦੀ ਆ, ਸੈੱਟ।
ਸ਼ੇਡ ਦੇ ਪਿੱਛੇ ਇਕੱਠਾ ਹੋਇਆ ਹੈ।
ਇਕੱਠੇ ਹੋਏ ਆ ਤੇ।
ਇਕੱਠੇ ਹੋਏ ਆ। ਇੱਧਰ ਚੱਲਣ ਦਾ ਗਾਣੇ ਨਾਲ ਨਾਲ।
ਮੈਂ ਕਿਹਾ ਮਾਰਸ਼ਲ ਮਾਰਸ਼ਲ ਮਾਰਸ਼ਲ।
Marshal.
When you're falling behind in physics class, because you can't quite grasp.
Marshal, marshal, marshal. ਚਲੋ ਵੀ ਮਿਲਦੇ ਹਾਂ ਅੱਗੇ, ਤਦ ਤੱਕ ਲਈ ਤੁਸੀਂ ਰਹੋ ਨਾਲ ਸਾਡੇ ਜੁੜੇ।
ਉਹ ਬਣਾਈਆਂ ਆਪਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ 'ਚ। ਕੀ ਕਰਨਾ ਰਾਤ ਵਾਲੇ ਜੀ ਇਹ ਜੋੜ ਦੇਣਾ। ਸੂਬੇਦਾਰ ਸਾਹਿਬ ਗੁੱਸੇ ਹੋ ਗਏ ਕਿ ਸਾਡੀ ਤੁਸੀਂ ਸਾਡੀ ਤੇ ਵੀਡੀਓ ਉਹ ਚਾਰੇ ਪਾਸੇ ਪਾਣੀ ਪਾਣੀ ਆ।
ਵੇਖੀ ਗਾੜੀ ਪਾਣੀ ਆ।
ਸੂਬੇਦਾਰ ਦਾ ਬਣਦਾ ਆ ਤੇ ਦੋ ਬਲੌਗ ਸਾਡੇ ਖਾਲੀ ਨਿਕਲ ਗਏ ਤੇ।
ਦੱਸੋ ਤੁਸੀਂ। ਕੁਝ ਕਹਿਣਾ ਚਾਹੁੰਦੇ?
ਕਹਿਣਾ ਕਿ ਬਸ ਗੁੱਸਾ ਹੀ ਆ ਤੇਰੇ ਤੇ, ਕਿਸੇ ਦਿਨ ਲਾ ਦਿਆਂਗੇ ਰੁਪਈਆ 2000 ਤੇਰਾ ਖਰਚਾ ਦਾਂਗੇ, ਆਪੇ ਲੈ ਜਾਣਾ।
ਅੱਛਾ ਅੱਛਾ। ਤੇ ਇੱਧਰ ਸ਼ਬੀ ਬਦਮਾਸ਼।
ਬਾਰਿਸ਼ ਬੰਦ।
ਕੀ ਹਾਲ ਚਾਲ?
ਹਾਲ ਚਾਲ ਠੀਕ ਹੈ, ਮੰਦੇ ਹੀ ਚੱਲਦੇ ਆ।
ਮੰਦੇ ਕਿਉਂ ਚੱਲਦੇ?
ਮੀਂਹ ਦੇ ਦਿਨ ਚੱਲਣ ਡੇ ਨਾ।
ਪਾਣੀ ਤਾਂ ਦੇਖੋ, ਪਾਣੀ ਨਾਲ ਤੇ ਬੁਰੇ ਹਾਲ ਹੋਏ ਵੇ।
ਬਾਕੀ ਮੀਂਹ ਨੇ ਕੀਤੀ ਵੀ ਐਸੀ।
सामान का भी सेठ से पूछता हूँ क्या लेकिन और काम है तो इनको करना।
ਐਸੀ ਤੈਸੀ ਹੋਈ ਵੀ। ਹਾਂਜੀ।
ਮੈਂ ਕਿਹਾ ਅੱਜ ਛੇਵਾਂ ਦਿਨ ਆ ਲਗਾਤਾਰ ਡੇ ਨਾਈਟ ਡੇ ਨਾਈਟ ਬਾਰਿਸ਼ ਹੋਣ ਡਈ ਆ, ਪਾਣੀ ਪਾਣੀ ਹੋ ਗਿਆ ਪੂਰੇ ਬੰਬੇ 'ਚ।
ਹਾਂ।
ਅੱਜ ਵੀ ਨਹੀਂ ਹਟਣ ਡਿਆ, ਪਈ ਜਾਣ ਡਿਆ।
ਬਲੌਗ ਦਿਖਾਉਣਾ।
जो टाइट करने।
ਬਲੌਗ 'ਚ ਦੇਖੋ ਤੁਸੀਂ ਕਿ ਬਾਰਿਸ਼ ਜਿਹੜੀ
ਬਾਰਿਸ਼ ਬਾਰਿਸ਼ ਤੇ ਬਸ ਵਰਦੇ ਬੰਦੇ ਪਾ ਕੇ ਰੇਨਕੋਟ ਤੇ ਲੱਗੇ ਰਹਿੰਦੇ ਆ।
उसको ना फाउंडेशन टाइट करने से पहले
ਠੀਕ ਹੈ।
ਬਾਕੀ
ਇੰਗਲਿਸ਼।
करना है, बैरिंग में चाल तो
ਇੰਗਲਿਸ਼।
ਇੰਗਲਿਸ਼ ਵਾਲੇ ਸਵੇਰੇ ਸਵੇਰੇ ਚਾਹ ਪੀ ਕੇ ਅੰਗਰੇਜ਼ੀ ਨਿਕਲਦੀ ਕਿਤੇ?
वो फाउंडेशन खुलता क्यों है? खुलना नहीं चाहिए।
ਇੰਗਲਿਸ਼ ਦਾ ਤਾਂ ਟਾਈਮ ਹੁੰਦਾ, ਇੰਗਲਿਸ਼ ਕੱਢਾਂਗੇ।
ਜਿਮ ਆ ਗਈ ਆਪਣੀ।
अपने आप खुल जाता है।
ਜਿਮ।
बस वही चेक करना।
This is my gym.
यही प्रॉब्लम था कि खुलता था, लास्ट में उसने शाफ्ट तोड़ दी।
<laughs>
ਉਹ ਕੱਲ੍ਹ ਵਾਲੇ ਬਲੌਗ ਤੋਂ ਮਾਮਾ ਨੂੰ ਵੀ ਭੈਣ ਬਣਾਈ ਫਿਰਦਾ ਜਨਾਨੀ।
जो
ਮੈਂ ਨਹੀਂ ਅੰਗਰੇਜ਼ੀ ਬੋਲਣੀ ਤੇ ਨਾ ਬੋਲਿਆ ਕਰ।
बस निकल गया।
ਬੰਦੇ ਮੈਨੂੰ ਵੀ ਫੀਮੇਲ ਬੁਲਾ ਦਿੰਦਾ ਤੂੰ।
नहीं, आराम से आ रहे हैं, थोड़ा सा काम है और इसलिए जल्दी निकलना पड़ा और
ਲੇਡੀਜ਼ ਕਿਹੜੇ ਲੇਡੀਜ਼।
ਹਾਂਜੀ, ਤੇ ਬਾਕੀ ਆਪਣੀ ਬਿਲਡਿੰਗ ਤਿਆਰ ਕਰਨਾ ਹੈ ਆਪਾਂ, ਥੋੜੇ ਟਾਈਮ 'ਚ ਤਿਆਰ ਹੋ ਜਾਣੀ। ਇਹਦੇ ਵਿੱਚ ਫਿਰ ਤਾਂ ਆਪਾਂ ਰੂਮ ਦਿਆ ਕਰਨੇ ਕਿਰਾਏ ਤੇ। ਚੈਸ ਚੁੱਪ ਕਰ ਗਏ ਤੁਸੀਂ।
ਨਹੀਂ।
ਗਾਣੇ ਤੋਂ ਪੁੱਛ ਲਾ।
ਇਹਨਾਂ ਦਾ ਪੁੱਛਦਾ।
ਰਾਤੀ ਬੜੀ ਫੌਜ ਰਹੀ ਸਾਡੇ ਨਾਲ।
ਇਹਨਾਂ ਤੋਂ ਪੁੱਛ ਲਾ ਅਸੀਂ ਤੇ।
ਇਹਨਾਂ ਦੀ ਫੌਜ ਰਾਤ।
ਟੋਏ ਦਾ ਟੋਆ ਵੇਖ ਕੇ ਥੱਲੇ ਇਹਦੇ ਨਾ ਵਾਲ ਵਾਲ ਦਾ ਨਾ ਉੱਪਰ ਜੀ ਨਿਕਲੀ ਹੈ।
ਮੈਂ ਕਿਹਾ ਪਹਾੜਾਂ ਤੋਂ ਝਰਨੇ ਡਿੱਗਦੇ ਵਿਖਾ।
ਹਾਂ, ਪਾਣੀ ਦੇ ਪਾਣੀ ਹੋਇਆ ਪਿਆ ਬੰਬੇ 'ਚ।
ਝਰਨੇ ਪਿੱਛੇ ਨਿਕਲ ਗਏ ਸਾਰੇ।
ਆਹੋ, ਕੱਲ ਰਾਤ ਮਾਤਾ ਨੇ ਫੋਨ ਲਾਇਆ 10-11 ਵਜੇ, ਕਹਿੰਦੀ ਹਾਏ ਹਾਏ ਮੈਂ ਤਾਂ ਖਬਰ ਦੇਖੀ ਆ, ਬੰਬੇ 'ਚ ਪਾਣੀ ਪਾਣੀ ਹੋ ਗਿਆ। ਮਾਂ ਬੰਬਾ ਕਿਤੇ ਨਿੱਕਾ ਜਿਹਾ ਥੋੜਾ।
ਮੇਰੇ ਲਾਗੇ ਬੜਾ ਪਾਣੀ।
ਮੈਂ ਵੀ ਉਹ ਜਿਹੜੀਆਂ ਕੱਲ ਵੀਡੀਓ ਨਹੀਂ ਬਣਾਈ ਭਾਈ ਪਰਸੋਂ ਪਰਸੋਂ ਨਹੀਂ।
ਮੈਂ ਉਹ ਬਣਾ ਕੇ ਇੰਸਟਾਗ੍ਰਾਮ ਚੜਾਈ ਹੈਗੀ।
ਉਹ ਮੈਂ ਫੇਸਬੁੱਕ ਤੇ ਪਾ ਦਿੱਤੀ, ਇੰਸਟਾ ਤੇ ਪਾ ਦਿੱਤੀਆਂ। ਉਹ ਭਾਈ ਜੋ ਸੱਸ ਮੇਰੀ ਦੇ ਫੋਨ ਤੇ ਫੋਨ ਇਹ ਝੂਠ ਬੋਲਦਾ ਵੀ ਘਰ ਨੂੰ ਆ ਜਾਵੇ।
ਘਰ ਨੂੰ ਗਿਆ ਉਹਨੇ ਤੇ ਟਰੇਨਾਂ ਵੀ ਬੰਦ ਹੋਈਆਂ।
ਘਰ ਨੂੰ ਨਹੀਂ ਆਉਂਦੇ ਹੁਣ।
ਉਹ ਜਿੱਧਰ ਜਿੱਧਰ ਟ੍ਰੇਨਾਂ ਲੰਘਦੀਆਂ ਉਧਰ ਹੋਰ 4-3 ਫੁੱਟ ਪਾਣੀ ਆ।
ਆ ਲਓ, ਚੱਕੋ ਪਰੌਂਠਾ।
ਲੋਕਲ ਟ੍ਰੇਨਾਂ ਜਿਹੜੀ ਚੱਲਦੀਆਂ ਨਾ, ਉਹਨਾਂ ਪਟੜੀਆਂ ਤੇ ਪਾਣੀ ਆ।
ਪਾਣੀ ਉੱਤੋਂ ਬਹੁਤ ਆਉਂਦਾ।
ਬੰਬੇ ਚੜ੍ਹ ਜਾਂਦਾ ਪਟੜੀ।
ਹਾਂ।
ਉਹਦੇ ਚੜ੍ਹ ਜਾਂਦਾ।
ਲਾ ਚਾਰੇ ਰੱਖ ਲਏ ਅੰਦਰ ਖਾਣੇ ਮਿਸ ਚ ਹੋਈ ਲਾਲਾ ਤਾਤਾ।
ਅੰਦਰ ਨਹੀਂ ਖਾਣੇ ਗਲਾਸ, ਚਾਰ ਗਲਾਸ ਇੱਥੇ।
ਉਹਨਾਂ ਦੇ ਆ।
ਮੈਂ ਕੱਢੇ ਸੀਗੇ, ਉਹ ਸਾਰੇ ਲੈ ਗਏ ਚੁੱਕ ਚੁੱਕ ਕੇ ਅੰਦਰ।
ਓਏ ਉਹਨਾਂ ਦੇ ਆ ਭਾਜੀ ਇਹ ਗਲਾਸ।
ਜਿੰਨੇ ਮਰਜ਼ੀ ਹੋਣ।
ਉਹ ਚਾਹ ਪੀਂਦੇ ਲਈ ਲਿਆਇਆ ਮੈਂ।
ਕੋਈ ਗੱਲ ਨਹੀਂ, ਫੇਰ ਸਾਰੇ ਲੈ ਕੇ ਦੋ ਦੋ ਗਲਾਸ ਫੇਰ ਚੁੱਕੀ ਜਾਂਦੇ ਅੰਦਰ ਹੁਣੇ ਹਾਲੇ।
ਕੌਣ?
ਉਹ ਕਿੱਥੋਂ ਆਏ?
ਉਹ ਤੇ ਉਹਦਾ ਸੀ।
ਜਿਹਦਾ?
अरे मेरा थाली गिलास यहाँ से उठा ले गए यार।
ਫੇਰ ਇੱਕ ਚਮਚਾ, ਇੱਕ ਚਮਚਾ, ਇੱਕ ਗਲਾਸ, ਥਾਲੀ ਇੱਥੇ ਮੈਂ ਰੱਖੀ ਆ, ਉਹ ਵੀ ਗਿਆ ਵਿੱਚੋਂ। ਆਹ ਥਾਲੀ ਚਮਚਾ ਤਾਂ ਮਿਲ ਗਿਆ, ਗਲਾਸ ਗਿਆ।
ਕੀ ਯਾਰ, ਬੰਦੇ ਲੜੀ ਜਾਂਦੇ ਗਲਾਸਾਂ ਬਦਲੇ, ਕੀ ਕਵੇ। ਆ ਤੇ ਦੇ ਦੇ ਗਲਾਸ, ਅੰਦਰ ਖੜਨੇ ਯਾਰ, ਉਹਨਾਂ ਦੇ ਲਿਆਂਦੇ ਚਾਹ, ਜੂਠੇ ਲਿਆਂਦੇ ਮੈਂ ਉਹਨਾਂ ਦੇ ਚਾਹ ਪੀਣ। ਲਓ ਵੀ ਮਿੱਤਰੋ, ਆਪਾਂ ਚੱਲੇ ਆ ਘੁੰਮਣ ਘੁਮਾਉਣ ਤੇ ਸਾਡੇ ਸਾਹਿਬ ਦੀ ਫੋਰਮੈਨ ਦੀ ਪੱਗ ਦੱਸੋ ਕਿਵੇਂ ਦੀ ਲੱਗਣ ਡਈ ਤੁਹਾਨੂੰ?
ਥਾਰ ਤੇ।
ਸੋਹਣਾ ਲੱਗਦਾ। ਤੇ ਇੱਧਰ ਮੁੰਡਾ ਤੇ ਤੁਹਾਨੂੰ ਪਤਾ ਫਿਰ ਸੋਹਣਾ ਹੀ ਆ, ਆਪਦੀ ਸਿਫਤ ਆਪੇ ਕਰੀ ਜਾਂਦਾ। ਰੁਕ ਜਾ ਆਟੋ। ਤੇ ਬਾਕੀ ਆਪਾਂ ਵਲੌਗ ਕਰਾਂਗੇ ਕੰਟੀਨਿਊ ਕਿ ਆਪਾਂ ਕਿੱਥੇ ਚੱਲੇ ਆ। ਤੁਸੀਂ ਰਹੋ ਆਪਣੇ ਨਾਲ ਜੁੜੇ। ਤੇ ਹੁਣ ਆਪਾਂ ਚੱਲਦੇ ਆਂ ਸਿੱਧੇ। ਦੱਸਣਾ ਕੁਛ ਕਿੱਥੇ ਚੱਲੇ?
ਸਿੱਧੇ ਸਿੱਧੇ।
ਪੱਗ ਦੱਸਦੀ ਆਪਾਂ ਕਿੱਥੇ ਚੱਲੇ?
ਸਿੱਧੇ ਸਿੱਧੇ।
ਨਹੀਂ, ਆਪਣੀ ਪੱਗ ਦੱਸਦੀ ਆਪਾਂ ਕਿੱਥੇ ਚੱਲੇ ਆਂ।
ਸਿੱਧੇ ਸਿੱਧੇ ਚੱਲੇ, ਸਿੱਧੇ ਸਿੱਧੇ।
सीधे सीधे चलते रहने का ਕੰਟੀਨਿਊ ਰੇ ਬਾਬਾ। ਉੱਥੇ ਜਾ ਕੇ ਆਪਾਂ ਨੂੰ ਪਤਾ ਨਹੀਂ ਲੱਗਣਾ, ਲੋਕੇਸ਼ਨ ਸੈਂਡ ਕਰਾਉਣੀ ਪੈਣੀ।
ਉਹਨਾਂ ਦੇ ਕੋਲ।
ਹਾਂ, ਲਾਗੇ ਜੇ ਜਾ ਕੇ, ਇੱਥੋਂ ਦੇ ਪਤਾ ਆਪਾਂ ਨੂੰ। You know, ਇਹ ਬੰਬੇ ਦੀਆਂ ਸੜਕਾਂ, ਬੁੱਗ ਦਾ ਝੋਟਾ। ਮਿਲਦੇ ਹਾਂ ਤੁਹਾਨੂੰ ਅੱਗੇ, ਜੁੜੇ ਰਹੋ ਆਪਣੇ ਨਾਲ।
ਘੁੰਮਣ ਘੁਮਾਉਣ।